ਮੁਰਦਾਬਾਦ, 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 ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
MLA ਦਾ ਸਾਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ।
ਸਰਕਾਰੀ ਕੰਮ 'ਚ ਵਿਘਨ ਪਾਉਣ ਵਾਲੇ ਬੰਦੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਮਲਾ ਕਰਨ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ,
ਧਮਕੀਆਂ ਦੇਣ ਵਾਲੇ
ਮੁਰਦਾਬਾਦ, ਮੁਰਦਾਬਾਦ।
MLA ਦਾ ਬਲਦੇਵ ਸਿੰਘ ਗੋਰਾ ਮੌਜੂਦਾ ਸਰਪੰਚ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
MLA ਦਾ ਸਾਲਾ ਬਲਦੇਵ ਸਿੰਘ ਗੋਰਾ ਗੁਰਪਾਲ ਜੀ ਦੀ ਪੱਗ ਲਾਹੁਣ ਵਾਲਾ ਮੁਰਦਾਬਾਦ,
ਮੁਰਦਾਬਾਦ,
ਮੁਰਦਾਬਾਦ।
ਗੋਰਾ ਧਮਕੀਆਂ ਵੀ ਦਿੱਤੀਆਂ ਬਲਦੇਵ ਸਿੰਘ ਗੋਰੇ ਸਰਪੰਚ ਨੇ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਲਾਜ਼ਮਾਂ ਨੂੰ ਹਰਾਸਮੈਂਟ ਕਰਨ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਉਹ ਮੁਲਾਜ਼ਮ ਕੀ ਹੋਇਆ ਮਾਰੋ
ਬਸ ਠੀਕ ਹੈ।
ਰਵਿੰਦਰ।
ਹਾਂਜੀ ਸਰ, ਕੀ ਨਾਂ ਤੁਹਾਡਾ ਜੀ?
ਗੁਰਪਾਲ ਸਿੰਘ, ਜੇਈ ਉਪ ਮੰਡਲ ਫਤਿਹਾਬਾਦ।
ਕੀ ਇਹ ਮਾਮਲਾ ਸਾਰਾ ਜਿਹੜਾ ਤੁਸੀਂ ਹੱਥ 'ਚ
ਖੜੀ ਰਕਮ ਦੀ ਬਿੱਲਾਂ ਦੀ ਉਗਰਾਹੀ ਕਰਨ ਗਏ ਸੀ ਤੇ ਵਹੀਂ ਪਈ MLA ਦਾ ਸਕਾ ਸਾਲਾ ਬਲਦੇਵ ਸਿੰਘ ਗੋਰਾ ਮੌਜੂਦਾ ਸਰਪੰਚ, ਤੇ ਉਹ ਆਉਂਦਿਆਂ ਹੀ ਮੇਰੀ ਉਹਨੇ ਪੱਗ ਲਾਹਤੀ, ਆਉਂਦਿਆਂ ਹੀ ਚਪੇੜਾਂ ਮਾਰਨ ਲੱਗ ਪਿਆ, ਆਉਂਦਿਆਂ ਹੀ ਗੋਲੀ ਮਾਰਨ ਦੀਆਂ ਮਾਰ ਕੇ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਤੇ ਮਤਲਬ ਉਹਨੇ ਲਲਕਾਰਾ ਮਾਰਿਆ, ਸਾਥੀਆਂ ਸਮੇਤ ਆਏ, ਗੱਡੀ 'ਚ ਉਤਰਿਆ, ਆਉਂਦਿਆਂ ਹੀ ਲਲਕਾਰਾ ਮਾਰਿਆ, ਮਾਰਨ ਦੀਆਂ ਧਮਕੀਆਂ ਦੇ ਦਿੱਤੀਆਂ।
ਜੀ
ਬਹੁਤ ਮੈਨੂੰ ਕੁੱਟਿਆ ਜਾਨ।
ਜਿਹੜੀ ਉਗਰਾਹੀ ਕਰਨ ਗਏ ਸੀ ਤੁਸੀਂ, ਉਹਨਾਂ ਦਾ ਬਿੱਲ ਲੈਣ ਗਏ ਜਾਂ ਪਿੰਡ ਚੋਂ ਲੈਣ ਗਏ ਸੀ?
ਨਹੀਂ, ਆਪਣਾ ਜਿਨ੍ਹਾਂ ਦੇ ਮਤਲਬ ਖਾਤੇ ਆ, ਉਹ ਉਧਰ ਮੈਡੀਕਲ ਸਟੋਰ ਹੀ ਇੱਕ ਅਮਨ ਕਰਿਆਨਾ ਸਟੋਰ, ਇਹਨਾਂ ਦੇ ਬਿੱਲ ਲੈਣ ਵਾਸਤੇ ਗਏ ਸੀ ਤੇ ਸਾਨੂੰ ਕਿਹਾ ਗਿਆ ਵੀ ਤੁਸੀਂ ਮੀਟਰ ਲਾਹੁੰਦੇ ਫਿਰਦੇ ਜੇ, ਤੇ ਅਸੀਂ ਕੋਈ ਮੀਟਰ ਨਹੀਂ ਲਾਇਆ।
ਦੇਖਿਆ ਜਾਵੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿਹੜੀ ਗੁੰਡਾਗਰਦੀ ਸਾਹਮਣੇ ਆ ਰਹੀ।
ਬਹੁਤ ਗੁੰਡਾਗਰਦੀ, ਮੇਰੇ ਨਾਲ ਬੜੀ ਗੰਦੀਆਂ ਗਾਲਾਂ ਵੀ ਕੱਢਦੇ ਆ ਮੇਰੇ ਘਰਦਿਆਂ ਨੂੰ, ਕੁੜੀ ਨੂੰ, ਘਰ ਵਾਲੀ ਨੂੰ।
ਤੇ ਜੇ ਤੁਹਾਨੂੰ ਇਨਸਾਫ ਨਹੀਂ ਮਿਲਦਾ ਫਿਰ ਅਗਲਾ ਸੰਘਰਸ਼ ਕੀ ਹੋਊ ਤੁਹਾਡਾ?
ਸਾਰੇ ਦਫ਼ਤਰ ਬੰਦ ਕਰਾਂਗੇ। ਸਾਰੇ ਦਫ਼ਤਰ ਬੰਦ ਕਰਕੇ ਤੇ ਅਸੀਂ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਵੀ ਜੋ ਵੀ ਇਨਸਾਫ ਮਿਲੇ, ਇਹਦੇ ਕੰਮ ਜਿਹੜਾ ਬੰਦ ਕੀਤਾ ਜਾਊਗਾ ਸਾਰੇ ਦਫ਼ਤਰ।
ਇਸ ਸੰਬੰਧੀ ਕੋਈ ਦਰਖਾਸਤ ਵਗੈਰਾ ਦਿੱਤੀ ਹੈ?
ਹਾਂਜੀ, ਅੱਜ ਥਾਣੇ ਚੱਲੇ ਆ ਲੈ ਕੇ।
ਹਾਂਜੀ ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਸਤਨਾਮ ਸਿੰਘ।
ਕਿਹੜਾ ਅਹੁਦਾ ਸਰ ਤੁਹਾਡਾ ਇੱਥੇ?
SDO।
ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੇ ਮੁਲਾਜ਼ਮ ਦੀ ਅੱਜ ਇੱਕ ਵਿਅਕਤੀ ਵੱਲੋਂ ਪੱਗ ਲਾਹੀ ਗਈ ਹੈ ਜੀ?
ਮੁਲਾਜ਼ਮਾਂ ਨਾਲ ਚਲੋ ਜੋ ਵੀ ਧੱਕਾਸ਼ਾਹੀ ਕੀਤੀ ਹੈ, ਮਾੜੀ ਗੱਲ ਹੈ ਮੌਜੂਦਾ ਸਰਕਾਰ ਦੇ।
ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਜਾਏਗਾ?
ਜਿਸ ਤਰ੍ਹਾਂ ਸਾਰੇ ਸਹਿਮਤ ਹੋਣਗੇ ਕਰਾਂਗੇ, ਕਾਰਵਾਈ ਕਰਾਂਗੇ ਜੋ ਬਣਦੀ ਹੈ।
ਆਪਣੇ ਸਟਾਫ ਦੇ ਨਾਲ ਖੜ੍ਹੇ ਹੋ ਤੁਸੀਂ?
ਹਾਂਜੀ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ ਜੀ, ਮੈਂ ਬਤੌਰ ਜੇਈ ਇੱਥੇ ਫਤਿਹਾਬਾਦ ਸੇਵਾ ਨਿਭਾ ਰਿਹਾ ਜੀ।
ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੇ ਇੱਕ ਮੁਲਾਜ਼ਮ ਸਾਥੀ ਦੀ ਪੱਗ ਲੱਥੀ ਆ?
ਵੇਖੋ ਜੀ, ਜਿਹੜੀ ਇਹ ਘਟਨਾ ਹੋਈ ਆ, ਇਹ ਕਿਸੇ ਵੀ ਮੁਲਾਜ਼ਮ ਨਾਲ ਹੋ ਸਕਦੀ ਕੱਲ੍ਹ ਨੂੰ। ਇਹ ਗੁੰਡਾਗਰਦੀ ਕਹਿ ਸਕਦੇ ਆਪਾਂ ਨੂੰ ਇੱਕ ਤਰ੍ਹਾਂ ਦੀ। ਕੱਲ੍ਹ ਨੂੰ ਕੋਈ ਵੀ ਮੁਲਾਜ਼ਮ ਕਿਸੇ ਪਿੰਡ ਜਾਊਗਾ, ਉਹਨੇ ਆਪਣਾ ਡਿਊਟੀ ਕਰਨੀ ਕਰਨੀ ਹੈ ਜੀ। ਅਸੀਂ ਇਹ ਜਿਹੜੀ ਘਟਨਾ ਹੋਈ ਆ, ਇਹ ਘਟਨਾ ਨੂੰ ਲੈ ਕੇ ਅਸੀਂ ਉੱਪਰ ਤੱਕ ਜਾਵਾਂਗੇ ਅਤੇ ਇਹ ਸਾਨੂੰ ਇਨਸਾਫ ਚਾਹੀਦਾ ਜੀ ਇਸ ਬਦਲੇ।
ਜੀ ਸਾਹਿਬ, ਕਿਉਂ ਇਹ ਇੱਕ ਜਿਹੜੀ ਘਟਨਾ ਵਾਪਰੀ ਆ? ਕਿਹੜੀ ਗੱਲ ਤੋਂ ਜਿਹੜੀ ਮੁਸੀਬਤ ਆ ਗਈ ਵੀ ਪੱਗ ਲਾਹੁਣੀ ਪੈ ਗਈ ਮੁਲਾਜ਼ਮ ਦੀ?
ਇਸੇ ਗੱਲ ਤੋਂ ਤਾਂ ਅਸੀਂ ਜਵਾਬ ਚਾਹੁੰਦੇ ਵੀ ਗੱਲ ਐਡੀ ਕਿਹੜੀ ਗੱਲ ਵੱਧ ਗਈ ਜਿਹੜਾ ਅਸੀਂ ਇੱਥੋਂ ਤੱਕ ਗੱਲ ਪਹੁੰਚ ਗਈ ਹੈ। ਅਸੀਂ ਆਪਣੇ ਅਫਸਰਾਂ ਤੱਕ ਗੱਲ ਪਹੁੰਚਾਤੀ ਆ ਅਤੇ ਹੁਣ ਵੇਖੇ ਵੀ ਅੱਗੇ ਅਗਲੀ ਕਾਰਵਾਈ, ਅਸੀਂ ਇਨਸਾਫ ਚਾਹੁੰਦੇ ਹਾਂ ਆਪਣਾ।
ਤੇ ਜੇਕਰ ਇਨਸਾਫ ਨਹੀਂ ਮਿਲਦਾ ਫਿਰ?
ਹੈਲੋ।
ਹੈਲੋ,
ਫਿਰ ਅਸੀਂ ਦਫ਼ਤਰ ਦਾ ਕੰਮ ਦੁਬਾਰਾ ਬੰਦ ਕਰਾਂਗੇ ਜੀ।
ਹਾਂਜੀ,
ਸਤਿ ਸ਼੍ਰੀ ਅਕਾਲ ਭਾਅ ਜੀ।
ਇਹਦਾ ਜ਼ਿੰਮੇਵਾਰ ਕੌਣ ਹੋਊਗਾ?
ਸਤਿ ਸ਼੍ਰੀ ਅਕਾਲ ਜੀ।
ਇਹ ਪ੍ਰਸ਼ਾਸਨ ਹੋਊਗਾ ਜੀ ਫਿਰ।
ਹੋਰ ਸੁਣਾਓ, ਠੀਕ ਠਾਕ ਹੋ?
ਵਧੀਆ ਜੀ।
ਭਾਅ ਜੀ, ਮੈਂ ਫਤਿਹਾਬਾਦ ਤੋਂ ਬਲਵਿੰਦਰ ਵਾਲੀਆ ਪੱਤਰਕਾਰ ਗੱਲ ਕਰ ਰਿਹਾ ਜੀ।
ਹਾਂਜੀ।
ਸਰ, ਤੁਹਾਡੇ ਦਰਸ਼ਨ ਕਰਨੇ ਸੀ।
ਮੈਂ ਤਾਂ ਵੀਰ ਜੀ ਹੁਣ ਫਿਰ ਚੱਲ ਗਿਆ ਜੀ।
ਚਲੇ ਗਏ ਜੀ?
ਹਾਂਜੀ।
ਤੇ ਕਦੋਂ ਮਿਲੂੰਗੇ ਜੀ?
ਹੁਣੇ ਗਿਆ, ਥੋੜ੍ਹਾ ਟਾਈਮ ਹੀ ਹੋਇਆ ਹਾਲੇ, 15-20 ਮਿੰਟ ਹੋਏ ਜੀ।
ਅੱਛਾ, ਤੇ ਕਦੋਂ ਮਿਲੂੰਗੇ ਜੀ?
ਮੈਂ ਸ਼ਾਮ ਨੂੰ ਜਾਂ ਵਿਹਲੇ ਟਾਈਮ ਜੀ।
ਤੇ ਸਰ, ਉਹ ਇੱਕ ਤੁਹਾਡਾ ਵਰਸ਼ਨ ਪਾ ਲਈਏ ਥੋੜ੍ਹਾ ਜਿਹਾ।
ਹਾਂਜੀ, ਹੁਕਮ ਜੀ।
ਹੁਕਮ ਇਹ ਹੈ ਜੀ, ਤੁਹਾਡੇ ਤੇ ਇੱਕ ਐਲੀਗੇਸ਼ਨ ਗੁਰਪਾਲ ਸਿੰਘ ਜੇਈ ਨੇ ਲਾਏ ਆ ਜੀ।
ਹਾਂਜੀ।
ਤੇ ਉਹ ਸਰ ਦੱਸੋ ਕੀ ਹੈ ਜੀ ਉਹ ਮਾਮਲਾ?
ਉਹ ਕੁਛ ਨਹੀਂ ਮਾਮਲਾ ਭਾਜੀ, ਉਹ ਐਵੇਂ ਬੇਬੁਨਿਆਦ ਹੀ ਲਾਈ ਜਾਂਦਾ ਉਹਦੇ 'ਤੇ, ਮਤਲਬ ਕਿ ਰਿਸ਼ਵਤ ਲੈਣ ਦੇ ਇਲਜ਼ਾਮ ਲਾਏ ਸਾਡੇ ਪਿੰਡ ਦਿਆਂ ਨੇ।
ਅੱਛਾ ਜੀ।
ਮਤਲਬ ਐਫੀਡੇਵਿਟ ਦਿੱਤੇ ਤਹਿਸੀਲਦਾਰ ਸਾਹਿਬ ਵੱਲੋਂ, ਅਟੈਸਟਡ ਕਰਾ ਕੇ, ਫੋਟੋਆਂ ਕਰਾ ਕੇ ਨਾ ਉਹਨਾਂ ਨੇ।
ਹਾਂਜੀ।
ਇਹਨੇ ਪੈਸੇ ਲਏ, ਇੱਕ ਕੋਲ 12,000 ਰੁਪਈਆ ਅਤੇ ਇੱਕ ਕੋਲ ਲਿਆ ਵਾ 10,000 ਰੁਪਈਆ।
ਠੀਕ ਹੈ ਜੀ।
ਅਤੇ ਉਹਦੇ ਸੰਬੰਧੀ ਮਤਲਬ ਕਿ ਆਪਣਾ SP ਸਾਹਿਬ ਕਹਿੰਦਾ ਸੀ MLA ਸਾਹਿਬ ਦੇ ਰਿਸ਼ਤੇਦਾਰ ਜਿਹੜੇ ਆ ਉਹ ਇੱਦਾਂ ਕਰਾਉਂਦੇ ਆ। ਅਤੇ ਹੁਣ ਹੋਰ ਵੀ ਇਹਦੇ ਵਰਖਲਾਫ ਇੱਕ ਇਹਨੇ ਮਤਲਬ ਕਿ ਪਹਿਲੋਂ ਇਹਨੂੰ ਤਾਰਾਂ ਤੂਰਾਂ ਦਾ ਵੀ ਕਿਹਾ, ਐਪਲੀਕੇਸ਼ਨ ਵੀ ਦਿੱਤੀ।
ਠੀਕ ਹੈ।
ਇਹਨੇ ਗਲੀ 'ਚੋਂ ਤਾਰਾਂ ਨਹੀਂ ਚੁੱਕੀਆਂ ਅਤੇ ਉਹ ਸਾਂਸੀ ਸਿੰਘ ਪਰਿਵਾਰ ਦੀਆਂ ਭੇਡਾਂ ਮਰ ਗਈਆਂ ਵਾ।
ਤੇ ਸਰ, ਉਹਦੇ ਬਾਬਤ ਕੋਈ ਉਹਨਾਂ ਨੇ ਦਰਖਾਸਤ ਦਿੱਤੀ ਸੀ?
ਉਹਨਾਂ ਦੀ ਦਰਖਾਸਤ ਕਿਹਦੇ ਬਾਬੇ?
ਜਿਹੜੇ ਭੇਡਾਂ ਜਿਨ੍ਹਾਂ ਦੀਆਂ ਮਰੀਆਂ ਜੀ।
ਹਾਂਜੀ, ਦਰਖਾਸਤ ਦਿੱਤੀ ਜੀ, ਫਤਿਹਾਬਾਦ ਦਰਖਾਸਤ ਆ, ਫੋਟੋਆਂ ਬਕਾਇਦਾ ਕੋਲ ਉਹਨਾਂ ਦੇ।
ਠੀਕ ਹੈ ਜੀ।
ਅਤੇ ਇੱਕ ਜਿਹੜਾ ਕੱਲ੍ਹ ਕਿਤੇ ਕਿਸੇ ਨੂੰ ਉਹ ਦੁਕਾਨ ਮਜਬੀ ਸਿੰਘ ਪਰਿਵਾਰ, ਉਹਨਾਂ ਦੀ ਦੁਕਾਨ ਆ, ਉਹਨਾਂ ਨੂੰ ਕਿਤੇ ਗਲਤ ਗੁਲਤ ਬੋਲਿਆ ਅਤੇ ਉਹਨਾਂ ਕਿਹਾ ਅਸੀਂ ਐਂ ਦੱਸਦੇ ਹਾਂ ਜਾ ਕੇ ਸਰਪੰਚ ਸਾਹਿਬ ਨੂੰ ਅਤੇ MLA ਸਾਹਿਬ ਕੋਲ ਚੱਲੇ ਅਸੀਂ।
ਓਕੇ।
ਅਤੇ ਇਹਨੇ ਇਸੇ ਘਰ ਦੇ ਡਰਦੇ ਮਾਰੇ ਨੇ ਤਾਂ ਮਤਲਬ ਕਿ ਕੋਈ ਜਾਂ ਕੋਈ ਵੀ ਮੇਰੇ 'ਤੇ ਨਾ ਹੋਵੇ ਅਤੇ ਮੈਂ ਇਹਨਾਂ ਦੇ ਧੱਬਾ ਠੋਕ ਦਿੰਦਾ ਆ ਕੇ, ਮਤਲਬ ਜਾ ਕੇ ਅਤੇ ਮੇਰਾ ਨਾਂ ਲਾ ਤਾ। ਉਸ ਟਾਈਮ 'ਤੇ ਮੈਂ ਗੋਇੰਦਵਾਲ ਸਾਹਿਬ ਥਾਣੇ 'ਚ ਆ, ਉੱਥੇ ਕੈਮਰੇ ਲੱਗੇ, ਉੱਥੇ 'ਤੇ ਚੈੱਕ ਹੋ ਸਕਦਾ ਵਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਹ ਐਵੇਂ ਭਾਜੀ ਮੇਰਾ ਤਾਂ ਨਜਾਇਜ਼ ਹੀ ਨਾਂ ਲਾਇਆ, ਨਾ ਇਹਨੂੰ ਮੈਂ ਮਿਲਿਆ, ਨਾ ਲੈਣ ਨਾ ਦੇਣ।
ਚਲੋ ਠੀਕ ਆ ਭਾਜੀ, ਮੈਂ।